ਸਰ, ਕੀ ਕਹੋਗੇ, ਅੱਜ ਪਿੰਡ ਸੱਦੋਵਾਲ ਦੇ ਵਿੱਚ ਕੁੜੀਆਂ ਦੇ ਵਿਆਹ ਦੇ ਕਾਰਜ ਰੱਖੇ ਗਏ ਨੇ, ਤੁਸੀਂ ਵੀ ਆਪਣਾ ਸਹਿਯੋਗ ਪਾਇਆ ਔਰ ਹਾਜ਼ਰੀ ਲਵਾ ਰਹੇ ਹੋ, ਕੀ ਕਹੋਗੇ?
ਜੀ। ਜੀ, ਸਾਡੀ ਫਾਊਂਡੇਸ਼ਨ ਦਾ ਨਾਮ ਹੈ ਜੀ ਸ਼੍ਰੀ ਦੁਰਗਾ ਸਪਤਸ਼ਤੀ ਚੰਡੀ ਮੰਦਰ ਫਾਊਂਡੇਸ਼ਨ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਸਿਟੀ ਅਮਲੋਹ ਜੀ। ਤੇ ਮੈਂ ਹੈਗਾ ਜੀ ਫਾਊਂਡੇਸ਼ਨ ਦਾ director, board of director the chairman Jaidev Lupindra Khanora ਜੀ। ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ, ਇਹ ਉਪਰਾਲਾ ਕਰ ਰਹੇ ਨੇ, ਗਰੀਬ ਕੁ- ਕੁੜੀਆਂ ਦਾ ਵਿਆਹ ਹੈ ਜੋ।
ਕੀ ਕਹੋਗੇ, ਜਿਵੇਂ ਕਿ ਆਪਾਂ ਕਹਿੰਦੇ ਕਿ ਚਿੜੀਆਂ ਚਿੜੀਆਂ ਚੂਚਦੀ ਮੈਂ ਕਹਿੰਦੇ ਜੀ, ਆਪਾਂ ਕੁੜੀਆਂ ਦਾ ਜਿਹੜਾ ਵਿਆਹ ਦਾ ਕਾਰਜ ਹੈ ਸਭ ਤੋਂ ਇੱਕ ਉੱਤਮ ਕਾਰਜ ਮੰਨਿਆ ਗਿਆ ਜੀ, ਹਨਾ, ਜਿਹਦੇ ਵਿੱਚ ਹਰ ਵਿਅਕਤੀ ਚੜ੍ਹ ਵੱਧ ਕੇ ਸਹਿਯੋਗ ਕਰਦਾ, ਤੁਸੀਂ ਵੀ ਕੀਤਾ ਨਾ, ਕੀ ਕਹੋਗੇ?
ਜੀ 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 ਤੇ ਅਸੀਂ ਅੱਗੇ ਨੂੰ ਵੀ ਇਹਨਾਂ ਦਾ ਸਹਿਯੋਗ ਕਰਾਂਗੇ ਤੇ ਜੋ ਇਹਨਾਂ ਦੀ ਕਮੀ ਪੇਸ਼ੀ ਰਹੀ ਹੈ ਮੈਨੇਜਮੈਂਟ ਦੀ ਜਾਂ ਕਿਸੇ ਵੀ ਕਾਰਨ, ਉਹ ਅੱਗੇ ਨੂੰ ਅਸੀਂ ਇਹਨਾਂ ਦਾ ਸੁਧਾਰ ਵੀ ਕਰਾਂਗੇ ਤੇ ਇਹਨਾਂ ਨੂੰ ਵਧੀਆ ਆਪਣੇ ਮੈਨੇਜਮੈਂਟ ਵਾਲੇ ਮੈਂਬਰ ਵੀ ਦੇਵਾਂਗੇ ਤੇ ਅੱਗੇ ਨੂੰ ਇਹ ਵੱਧ ਚੜ੍ਹ ਕੇ ਵਧੀਆ ਤਰੀਕੇ ਨਾਲ ਕੰਮ ਕਰ ਸਕਣ ਤੇ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਕੀ ਕਹੋਗੇ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਹਨਾ, ਜਦੋਂ ਕਦੇ ਇਸ ਤਰ੍ਹਾਂ ਦੇ ਕਾਰਜ ਹੁੰਦੇ ਨੇ ਪੰਜਾਬੀ ਚੜ੍ਹ ਵੱਧ ਕੇ ਸਹਿਯੋਗ ਕਰਦੇ ਨੇ ਜੀ, ਹਨਾ, ਕੀ ਕਹੋਗੇ ਹੋਰ ਲੋਕਾਂ ਲਈ ਜੀ?
ਜੀ ਹਾਂਜੀ। ਜੀ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਅਨੇਕਾਂ ਪ੍ਰਕਾਰ ਦੇ ਲੰਗਰ ਲਾਉਂਦੇ ਹਾਂ ਤੇ ਅਨੇਕਾਂ ਪ੍ਰਕਾਰ ਦੇ ਆਪਾਂ ਜੇ ਮਤਲਬ ਬਿਮਾਰ ਹੋ ਜਾਂਦੇ ਹਾਂ ਤਾਂ ਆਪਣਾ ਲੱਖਾਂ ਰੁਪਏ ਖਰਚਾ ਹੋ ਜਾਂਦਾ। ਇਸ ਕਰਕੇ ਦਾਨ ਪੁੰਨ ਵੀ ਕਰਨਾ ਚਾਹੀਦਾ। ਜੇ ਥੋੜ੍ਹੇ ਥੋੜ੍ਹੇ ਦਾਨ ਨਾਲ, ਆਪਣੇ ਦਾਨ ਨਾਲ ਕਿਸੇ ਦਾ ਕੋਈ ਬੜਾ ਕਾਰਜ ਸਿੱਧ ਹੋ ਜਾਂਦਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਜੀ ਬਾਬਾ ਜੀ ਕਰਮਜੀਤ ਸਿੰਘ ਖਾਲਸੇ ਵਾਲਿਆਂ ਦਾ ਜੀ, ਬੀਬੀ ਅਮਨਦੀਪ ਕੌਰ ਦਾ ਜੀ, ਪਿੰਡ ਸੱਦੋਵਾਲ ਵਿਖੇ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਸਾਨੂੰ ਬੜਾ ਵਧੀਆ ਲੱਗਿਆ। ਤੇ ਸਾਡੀ ਟੀਮ ਦੇ ਜੋ ਵਰਕਰ ਮੈਂਬਰ ਆਏ ਨੇ ਜੀ ਨਾਲ, ਤੇ ਅਮਲੋਹ ਤੋਂ ਜ਼ਿਲ੍ਹਾ ਪ੍ਰਧਾਨ ਸੁਮਿਤ ਮਿੱਤਲ ਜੀ ਫਤਿਹਗੜ੍ਹ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇ ਯੂਥ ਵਿੰਗ ਦੇ ਪ੍ਰਧਾਨ ਹੈਗੇ ਨੇ ਸਾਡੇ ਮਰੇਲਕੋਟਲੇ ਤੋਂ ਹਾਂ ਗੁਰਸੇਵਕ ਸਿੰਘ ਜੀ, ਤੇ ਸੁਧਾਰ ਤੋਂ ਹੈਗੇ ਨੇ ਗੁਰ ਆਪਣੇ ਹਰਜੀਤ ਜੀ, ਇੰਦਰਪਾਲ ਜੀ, ਤੇ ਆਪਣੇ ਮਹਿਲ ਕਲਾਂ ਤੋਂ ਹੈਗੇ ਨੇ ਜੀ ਰਜਿੰਦਰ ਜੀ, ਆਪਣੇ ਰਵਿੰਦਰ ਜੀ, ਤੇ ਉਹ ਤੋਂ ਬਾਅਦ ਆਪਣੇ ਸਾਰੇ ਜ਼ਿਲ੍ਹੇ ਵਾਲੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਆਲੇ ਦੁਆਲੇ ਦੇ ਪ੍ਰਧਾਨ ਨੇ ਉਹ ਸਾਰੇ ਇੱਥੇ ਮੌਜੂਦ ਨੇ ਜੀ।
ਅਸਾਂ ਕੀ ਕਹੋਗੇ ਲੋਕਾਂ ਨੂੰ ਕਿ ਇੱਦਾਂ ਦੇ ਜਿਹੜੇ ਕਾਰਜ ਨੇ ਕ- ਹਮੇਸ਼ਾ ਕਰਦੇ ਰਹਿਣਾ ਚਾਹੀਦਾ ਜੀ?
ਤੇ ਸਾਰੀਆਂ ਜਿੰਨੀਆਂ ਵੀ ਆਪਣੇ ਫਾਊਂਡੇਸ਼ਨ, ਐਨ ਜੀ ਓ ਜਾਂ ਸੁਸਾਇਟੀਆਂ ਜੋ ਬਣੀਆਂ ਹੋਈਆਂ ਨੇ, ਇੱਕ ਦੂਜੇ ਦਾ ਸਹਿਯੋਗ ਕਰਨ ਤਾਂ ਕਿ ਵੱਧ ਚੜ੍ਹ ਕੇ ਇਹ ਕੰਮ ਵਧੀਆ ਤਰੀਕੇ ਨਾਲ ਹੋ ਸਕੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਮਿਤ ਮਿੱਤਲ ਹੈ ਜੀ। ਸਾਡੀ ਫਾਊਂਡੇਸ਼ਨ ਦਾ ਨਾਮ ਹੈ ਵਾ ਸ਼੍ਰੀ ਦੁਰਗਾ ਸਪਤਸ਼ਤੀ ਚੰਡੀ ਮੰਦਰ ਫਾਊਂਡੇਸ਼ਨ ਜੀ।
ਹੂੰ ਕੀ ਕਹੋਗੇ, ਅੱਜ ਪਿੰਡ ਸੱਦੋਵਾਲ ਦੇ ਵਿੱਚ ਜਿਹੜੇ ਕੁੜੀਆਂ ਦੇ ਕਾਰਜ ਕੀਤੇ ਜਾ ਰਹੇ ਆ, ਹਨਾ, ਤਾਂ ਕੀ ਕਹੋਗੇ ਉਹਨਾਂ ਲਈ?
ਇਹ ਬਹੁਤ ਵਧੀਆ ਕੰਮ ਹੈ ਜੀ। ਦੇਖੋ, ਧੀਆਂ ਦਾ ਜਿਹੜਾ ਵਿਆਹ ਹੈ, ਜਿਹੜਾ ਸਭ ਤੋਂ ਉੱਤਮ ਦਾਨ ਕਿਹਾ ਗਿਆ, ਉਹ ਧੀਆਂ ਦਾ ਵਿਆਹ ਦਾ ਦਾਨ ਹੈ ਜੀ। ਤੇ ਮੈਂ ਤਾਂ ਇਹ ਕਹਿਣਾ, ਸਾਰਿਆਂ ਨੂੰ ਅਪੀਲ ਕਰਦਾ, ਆਪਣੇ ਇੱਥੇ ਹਲਕੇ ਦੇ ਲੋਕਾਂ ਨੂੰ ਵੀ ਤੇ ਆਪਣੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਮੈਂ ਪ੍ਰਧਾਨ ਹਾਂ, ਉੱਥੇ ਦੇ ਹਲਕੇ ਦੇ ਲੋਕਾਂ ਨੂੰ ਵੀ ਕਹਿਣਾ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਆਪਾਂ ਨੂੰ ਇਹੋ ਜਿਹਾ ਦਾਨ ਆਪਣੇ ਕੁਝ ਕੁਝ ਪੈਸਾ ਕੱਢ ਕੇ ਵੀ ਆਪਾਂ ਇਹ ਕਾਰਜ ਫਤਿਹ ਕਰ ਸਕਦੇ ਆ ਜੀ। ਬਾਕੀ ਗੁਰੂ ਸਾਹਿਬ ਦੀ ਧਰਤੀ ਹੈ ਜੀ, ਸਾਰਾ ਕੁਝ ਜੋ ਵੀ ਆਪਾਂ ਚੰਗੇ ਕਾਰਜ ਵੱਲ ਚੱਲਾਂਗੇ ਉਹ ਫਤਿਹ ਹੀ ਫਤਿਹ ਹੈ ਜੀ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕਹੋਗੇ, ਅੱਜ ਦੀ ਪਿੰਡ ਸੱਦੋਵਾਲ ਦੇ ਵਿੱਚ ਕਾਰਜਾਂ ਦੇ ਸ਼ਾਮਲ ਹੋਏ ਹੋ, ਕੀ ਕਹੋਗੇ?
ਅੱਜ ਅਸੀਂ ਸਪਤਸ਼੍ਰੀ ਚੰਡੀ ਮੰਦਰ ਫਾਊਂਡੇਸ਼ਨ ਵੱਲੋਂ ਪੂਰੀ ਟੀਮ, ਸਾਡੇ ਡਾਇਰੈਕਟਰ ਸਾਹਿਬ ਸ੍ਰੀ ਜੈਦੇਵ ਲਖਵਿੰਦਰ ਖਨੌੜਾ ਜੀ, ਉਹਨਾਂ ਦੇ ਨਾਲ ਪਹੁੰਚੇ ਹਾਂ ਜੀ। ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਇਹ ਕਾਰਜ ਨੇ, ਸਾਨੂੰ ਇਕੱਲੇ ਦਾ ਨਹੀਂ ਕਾਰਜ ਜੀ, ਇਹ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ। ਬਾਬਾ ਕੁਲਵਿੰਦਰ ਸਿੰਘ ਜੀ ਨੇ ਤੇ ਸਾਡੀ ਭੈਣ ਅਮਨਦੀਪ ਕੌਰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਜਦੋਂ ਲੋਕਡਾਊਨ ਲੱਗਿਆ, ਉਹਦੇ ਵਿੱਚ ਵੀ ਲੋਕਾਂ ਦਾ ਬਹੁਤ ਉਹਨਾਂ ਕੇ ਨੁਕਸਾਨ ਹੋਇਆ, ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਦਿੱਤਾ, ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੋ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਨੇ, ਉਹਨਾਂ ਦੇ ਵਿਆਹਾਂ ਵਿੱਚ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ ਜੀ।